ਉਹ ਉੱਥੇ ਖੜ ਕੇ ਨਹਿਰ ਜਿਹੀ ਤੇ ਭੱਜ ਗਿਆ ਜੀ, ਗਿੱਟੇ 'ਚ ਗੋਲੀ ਵੱਜ ਗਈ ਜੀ, ਉਹ ਤੇ ਭੱਜਣ ਲੱਗੇ ਜੀ, ਉਹ ਤੇ ਪਿਸਤੌਲ ਫੜਨ ਲੱਗੇ। ਇਹ ਆਪਾਂ ਬਹੁਤ ਸੁਣ ਲਿਆ, ਆਪਾਂ ਸਾਡੇ ਘਰ ਵੀ ਰੋਜ਼ ਮੁਲਾਜ਼ਮ ਆਉਂਦਾ। ਅਸੀਂ ਇਹ ਸੱਟ ਗਏ ਆ ਇਹਨਾਂ ਚੀਜ਼ਾਂ ਦੇ, ਬਹੁਤ ਹੀ ਟੈਨਸ਼ਨ ਵਿੱਚ ਆ। ਸਾਡੀ ਭੈਣ ਨੂੰ ਇਨਸਾਫ ਤੇ ਮੇਰੇ ਬੱਚੇ ਨੂੰ ਸਿਕਿਉਰਿਟੀ ਮਿਲਦੀ ਆ। ਅੱਜ ਮੈਂ ਆਪਣਾ ਬੱਚਾ ਘਰ ਮੰਗਾ ਲਾਂ, ਮੇਰਾ ਇੱਕ ਮਿੰਟ ਨਹੀਂ ਮੇਰੇ ਬੱਚੇ ਬਗੈਰ ਸਰਦਾ, ਕਿਉਂਕਿ ਮੇਰਾ ਬੱਚਾ ਮੌਜੂਦਾ ਸਰਪੰਚ ਹੈ ਇਸ ਵਕਤ। ਅਸੀਂ ਕੰਮ ਕਿਸ ਤਰ੍ਹਾਂ ਕਰਨੇ ਆ? ਫੇਰ ਇਹਨਾਂ ਨੇ ਸਾਡੀਆਂ ਬਾਅਦ ਵਿੱਚ ਇਨਕੁਆਇਰੀਆਂ ਖਿਲਾਉਣੀਆਂ, ਇਹਨਾਂ ਕੰਮ ਕੁੱਖ ਨਹੀਂ ਕੀਤਾ, ਉਹਨੂੰ ਗੁੰਮਰਾਹ ਕਰਕੇ ਬਾਹਰ ਭੇਜ ਦਿੱਤਾ ਵਾ। ਮੈਨੂੰ ਸਭ ਕੁਝ ਚਾਹੀਦਾ, ਮੇਰੇ ਬੱਚੇ ਨੂੰ ਸਿਕਿਉਰਿਟੀ। ਅੱਗੇ ਮੈਂ ਦੋ ਲਏ ਸੀ ਨਾ ਸਿਕਿਉਰਿਟੀ ਗਾਰਡ, ਮੈਨੂੰ ਚਾਰ ਪੰਜ ਸਿਕਿਉਰਿਟੀ ਗਾਰਡ ਚਾਹੀਦਾ। ਮੈਂ ਹੁਣੇ ਆਪਣੇ ਬੱਚੇ ਨੂੰ ਜਾ ਕੇ ਇੱਥੇ ਮੰਗਾ ਲੈਂਦੀ। ਮੈਨੂੰ ਇਨਸਾਫ ਚਾਹੀਦਾ, ਮੇਰੀ ਭੈਣ ਦਾ ਇਨਸਾਫ ਚਾਹੀਦਾ। ਉਹ ਬੱਚਾ ਗਰੀਬ ਮਰ ਗਿਆ ਕਰਨ, ਉਹਦਾ ਇਨਸਾਫ ਚਾਹੀਦਾ। ਉਹਦਾ ਕੀ ਕਸੂਰ ਸੀ ਵਿਚਾਰਾ? ਉਹ ਸਿਰਫ ਇਹੋ ਕਸੂਰ ਸੀ ਨਾ ਵੀ ਉਹ ਨਾਲ ਗਿਆ ਸੀ ਕਚਹਿਰੀ, ਉਹ ਗੱਡੀ ਚਲਾਉਂਦੇ। ਕਦੀ ਡਰਾਈਵਰਾਂ ਨੂੰ ਲੋਕੀ ਮਾਰ ਦਿੰਦੇ ਆ। ਫਿਰ ਜੱਗੂ ਦੀ ਮਾਂ ਨੇ ਕਿੰਨੇ ਕੁ, ਜੱਗੂ ਨੇ ਕਿੰਨੀਆਂ ਕੁ ਲੋਕਾਂ ਦੀਆਂ ਮਾਵਾਂ ਭੈਣਾਂ ਮਾਰੀਆਂ ਹੈਂ? ਅੱਜ ਜੱਗੂ ਦੇ, ਇਹ ਤੇ ਸੋਚਾ ਜੱਗੂ ਦਾ ਗੈਂਗਸਟਰ ਟੱਬਰ ਆ, ਜੱਗੂ ਦੇ ਘਰ ਦੀ ਆਣ ਕੇ ਪੁੱਛੋ ਤਾਂ ਸਹੀ ਵੀ ਜੱਗੂ ਦੇ ਘਰ ਦਾ ਲੰਬੜਦਾਰਾਂ ਦੇ ਉਸ ਤਰ੍ਹਾਂ ਕੀ ਹਿਸਾਬ ਉਹਨਾਂ ਦਾ। ਉਹਦੇ ਪਿਓ ਨੂੰ ਕਿਸੇ ਨੇ ਨੀ ਯਾਦ ਕੀਤਾ ਵੀ 32 ਸਾਲ ਹੋ ਗਏ ਉਹ ਡਿਊਟੀ ਕਰਨ ਡਿਆ ਸਰਕਾਰ ਦੀ। ਉਹਦੇ ਪਿਓ ਵੱਡੇ ਨੂੰ ਕਦੀ ਨਹੀਂ ਪੁੱਛਿਆ ਵੀ ਐਡਾ ਇਮਾਨਦਾਰ ਬੰਦਾ ਸੀ, ਐਲਡ ਵਰਲਡ ਟਰੱਕ ਚਲਾਉਂਦਾ ਸੀ ਤੇ ਕੋਈ ਕਿਸੇ ਨੇ, ਹੈਂ, ਕਿਸੇ ਨੇ ਉਹਦੇ ਹਰਜੀਤ ਨੂੰ ਕੋਈ ਨਹੀਂ ਪੁੱਛਿਆ ਵੀ ਲੋਕਾਂ ਦੇ ਵਿਆਹ ਕਰਨ ਦੀ ਤੇ ਲੋਕਾਂ ਦੀ ਸੇਵਾ ਕਰਦੀ ਆ, ਲੋਕਾਂ ਦੇ, ਹੈਂ? ਸਾਡੇ ਬਾਰੇ ਪੁੱਛਿਆ। ਮੈਡਮ ਦੇਖੋ, ਇਹਨਾਂ ਸਰਕਾਰਾਂ ਨੇ ਮੇਰੇ ਬੱਚੇ ਦਾ ਰਹਿਣ ਕੱਖ ਨਹੀਂ ਦਿੱਤਾ। ਜੇ ਮੇਰਾ ਬੱਚਾ ਕਬੱਡੀ 'ਚ ਗਿਆ ਤਾਂ ਇਹਨਾਂ ਮੇਰੇ ਬੱਚੇ ਦਾ ਬੇੜਾ ਗਰਕ ਕਰਤਾ। ਜੇ ਮੇਰਾ ਬੱਚਾ ਦੌੜ ਖੇਡ ਦੌੜ ਕਿਤੇ ਵੀ, ਮਾਸੀਆਂ ਮਾਮੇ ਕਹਿੰਦੇ ਆ, ਰੋਜ਼ ਇਹਨਾਂ ਨੇ ਆਣ ਕੇ ਮੇਰੇ ਬੂਹੇ ਖੜਕਾਏ।
ਮਾਸੀਆਂ ਮਾਮੇ ਕਹਿੰਦੇ ਸੋਚਿਆ ਸਾਡਾ ਬੱਚਾ ਗਲਤ ਲਾਈਨ 'ਚ ਪਵੇ।
ਫਿਰ ਇਹਨਾਂ ਨੇ ਹੁਣ ਇਹਨਾਂ ਨੇ ਐਂਡ ਤੇ ਆਣ ਕੇ ਜਦੋਂ ਜਿੰਮੀ ਚੋਣਾਂ ਵਾ, ਉਹਦੇ ਵੀਰ ਵਰਗਿਆਂ ਨੇ ਆਣ ਆਣ ਕੇ ਮੇਰੇ ਬੱਚੇ ਦੀਆਂ ਬਾਰੀਆਂ ਬਾਰੀਆਂ ਖੜਕਾ ਕੇ ਮੇਰੇ ਬੱਚੇ ਨੂੰ ਬੇਇੱਜ਼ਤੀ। ਚੰਡੀਗੜ੍ਹ ਮੇਰੇ ਬੱਚੇ ਤੇ ਹਮਲਾ ਹੋਇਆ।
ਅਸੀਂ ਦੱਸਿਆ ਨਹੀਂ ਮਾਂ ਨੂੰ।
ਹੁਣ ਉਹ ਅਸੀਂ ਕੱਢਿਆ ਤੇ ਉਹਨਾਂ ਨੇ ਉਹਨਾਂ ਦੀ ਮਾਂ ਟਾਰਗੇਟ ਕਰਤੀ। ਕਿੱਥੇ ਜਾਈਏ? ਸਾਨੂੰ ਕੱਖ ਨਹੀਂ ਜੇ ਪਤਾ, ਤੁਹਾਨੂੰ ਸਿਰਫ ਉਹੋ ਹੀ ਦੱਸਦੇ ਆ ਜੋ ਮਤਲਬ ਉਹਨਾਂ ਨੇ ਆਪਣੀ ਬਣਾਈ ਹੁੰਦੀ ਆ, ਰਾਤ ਨੂੰ ਪਲਾਨ ਕਰਦੇ ਆ, ਕਿਹੜੀ ਆਪਾਂ ਗੱਲ ਕਰਦੇ ਆ।
ਚਲੋ ਕੋਈ ਨਹੀਂ, ਆਪਾਂ ਕਰਦੇ ਸਾਰੀ ਇਨਵੈਸਟੀਗੇਸ਼ਨ ਕਰਦੇ।
ਸਾਰਾ ਕੁਝ ਕਰੋ।
ਹਾਂ, ਕੋਈ
ਪਰਚੇ ਦਿੱਤੇ ਆ, ਦਿੱਤੇ ਆਪਣੇ ਬਿਆਨ, ਉਹਨਾਂ ਦੇ ਹੋ ਜੇ ਸਾਰੀ ਕਾਰਵਾਈ ਸਾਡੀ।
ਤੁਸੀਂ ਡਿਟੇਲ ਦੇ ਵਿੱਚ ਦੱਸੋ ਮਾਤਾ ਜੀ, ਕੀ ਗੱਲ ਹੈ, ਤੁਹਾਨੂੰ ਕੀ ਲੱਗਦਾ?
ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ ਕਿਉਂਕਿ
ਸੁਣ ਲਓ ਗੱਲ, ਸਾਰੇ ਸੁਣ ਡਏ ਆ, ਸੁਖਜਿੰਦਰ ਰੰਧਾਵੇ ਤੇ ਉਹਦੇ ਵੀਰ ਦੇ ਤੇ ਪੱਪੂ ਦੇ ਜੋ ਫੈਮਿਲੀ ਹੈ। ਉਹਨਾਂ ਨੇ ਸਾਡੇ ਘਰ ਦਾ ਰਹਿਣ ਹੀ ਕੱਖ ਨਹੀਂ ਦਿੱਤਾ। ਪਹਿਲਾਂ ਜੱਗੂ ਨੂੰ ਕੀਤਾ, ਇੱਥੋਂ ਤੱਕ ਪਹੁੰਚਾਤਾ। ਜਦੋਂ ਆਪਣੀਆਂ ਹੈਗੀਆਂ ਸੀ, ਕਰੋਨਾ ਦਾ ਵੇਲਾ ਸੀ, ਕਰੋਨਾ ਦੇ ਵੇਲੇ ਤੋਂ ਮਗਰ ਲੱਗੇ ਸਾਡੇ ਟੱਬਰ ਦੇ, ਸਾਡੇ ਘਰ ਦਾ ਜੱਕਾ ਵੜ ਦਿੱਤਾ। ਮੇਰਾ ਬੱਚਾ, ਤੁਸੀਂ ਜਾ ਕੇ ਵੇਖੋ ਨਾ ਕਿਤੇ ਅਲਦ ਵਲਦ, ਪਿੰਡ ਦਾ ਪੁੱਛ ਲਓ, ਪਿੰਡ ਨੇ ਹਰ ਇੱਕ ਤਾਰੀਫ ਕਰਦਾ ਵਾ, ਮੂੰਹ ਤੇ ਹਰ ਕੋਈ ਕਰਦਾ ਵਾ, ਮਗਰੋਂ ਦਾ ਮੈਨੂੰ ਪਤਾ ਨਹੀਂ।